ਸੋ ਮਿਸ਼ਨ ਨਿਸ਼ਚੈ ਅਹ, ਜਿਹੜਾ ਹੈਗਾ, ਉਹਦੇ ਤਿੰਨ ਮੇਜਰ ਪਿਲਰਸ ਨੇ। ਇੱਕ ਤਾਂ ਐਨਫੋਰਸਮੈਂਟ, ਜਿਵੇਂ ਆਪਾਂ ਕਰ ਕਰੀ ਜਾਂਦੇ ਹਾਂ ਕਿ ਡਰੱਗ ਪੈਡਲਰਸ ਨੂੰ ਫੜ ਕੇ ਅੰਦਰ ਦੇਣਾ। ਦੂਜਾ ਕਲੈਕਸ਼ਨ ਆਫ ਐਕਸ਼ਨੇਬਲ ਇੰਟੈਲੀਜੈਂਸ, ਕਿ ਤੁਹਾਡੇ ਕੋਲ ਜੋ ਵੀ ਇਨਫੋਰਮੇਸ਼ਨ ਹੈ, ਤੁਸੀਂ ਸਾਡੇ ਨਾਲ ਸ਼ੇਅਰ ਕਰੋ ਔਰ we will take immediate action. And third is community awareness, ਕਿ ਆਪਾਂ ਪਿੰਡ ਪਿੰਡ ਜਾ ਕੇ ਤੁਹਾ- ਤੁਹਾਨੂੰ ਮਿਲਣਗੇ, ਤੁਹਾਡੀਆਂ ਜਿਹੜੀਆਂ ਤਕਲੀਫਾਂ ਹੈ ਉਹ ਸੁਣਨਗੇ, ਤੁਹਾਡੀ ਇਸ ਤੋਂ ਇਲਾਵਾ ਪੁਲਿਸ ਤੋਂ ਹੋਰ ਕੀ ਅਪੇਖਾ ਹੈ, ਉਹ ਆਪਾਂ ਤੁਹਾਡੇ ਵੱਲੋਂ ਜਾਣਨਾ ਚਾਹਾਂਗੇ। ਬਹੁਤ ਵਾਰ ਇਹ ਹੁੰਦਾ ਹੈ ਕਿ ਸਾਡੇ ਤੱਕ ਉਹ ਇਨਫੋਰਮੇਸ਼ਨ ਆਉਣ 'ਚ ਟਾਈਮ ਲੱਗ ਜਾਂਦਾ ਹੈ, so you can tell us directly. ਮੇਰੇ ਕੋਲ ਗੁਮਨਾਮ ਚਿੱਠੀਆਂ ਹੁਣ ਆਉਣ ਲੱਗੀਆਂ ਹੈਗੀਆਂ, because I think ਕਿ we have been able to instill that confidence amongst the people. So ਕੁਝ ਫਿਗਰਸ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਪਿਛਲੇ ਸੱਤ ਦਿਨਾਂ 'ਚ ਟੋਟਲ ਇੱਕ ਸੌ ਵੀਹ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ 'ਚ ਤਰਵੰਜਾ ਡਰੱਗ ਪੈਡਲਰਸ ਨੇ, ਵੱਡੇ ਛੋਟੇ ਸਾਰੇ, ਜਿਹੜੇ ਪੁਆਇੰਟ ਆਫ ਸੇਲ ਤੇ ਡਰੱਗ ਪੈਡਲਿੰਗ ਕਰਦੇ ਨੇ, ਕਿਉਂਕਿ ਜਨਰਲ ਇਹ ਇੱਕ ਸ਼ਿਕਾਇਤ ਰਹਿੰਦੀ ਹੈ ਕਿ ਜੀ ਸਾਡੇ ਪਿੰਡ, ਸਾਡੇ ਨੁੱਕੜ, ਸਾਡੀ ਗਲੀ 'ਚ ਨਸ਼ਾ ਵਿਕਦਾ ਹੈ। ਉਹ ਤੁਸੀਂ ਸਾ- ਸਾਨੂੰ ਇਨਫੋਰਮੇਸ਼ਨ ਦਿਓ, we will take action. ਤੇ ਟੋ- ਇਸ ਤੋਂ ਇਲਾਵਾ ਸਤਾਹਠ ਦੋਸ਼ੀ ਹੀਨਸ ਕ੍ਰਾਈਮਸ ਦੇ ਅਰੈਸਟ ਹੋਏ, ਯਾਨੀ ਇੱਕ ਸੌ ਵੀਹ ਬੰਦੇ ਸੱਤ ਦਿਨਾਂ 'ਚ ਫੜੇ ਗਏ ਨੇ। ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਇੱਕ ਦਿਨ ਦਾ ਸਾਡਾ ਐਵਰੇਜ ਕੀ ਹੈ। ਐਂਡ ਯੈਸਟਰਡੇ ਇਟਸੈਲਫ, ਸਿਰਫ ਇੱਕ ਦਿਨ 'ਚ ਕੱਲ ਆਪਾਂ ਇੱਕੀ ਦੋਸ਼ੀ ਫੜੇ ਹੈਗੇ, ਜਿਹੜੇ ਸਾਰੇ ਕੇ ਸਾਰੇ ਡਰੱਗ ਪੈਡਲਰ ਸੀ, ਤੇ ਉਹਨਾਂ ਦੇ ਆਪਾਂ ਪ੍ਰੋਪਰ ਪਰਸਨਲ ਫਾਈਲਾਂ ਵੀ ਉਹਨਾਂ ਦੀ ਬਣਾ ਰਹੇ ਹਾਂ ਤਾਂ ਕਿ ਉਹ ਅੱਗੇ ਜਾ ਕੇ ਇਹ ਕੰਮ ਨਾ ਕਰਨ। ਇੱਕ ਮੈਂ ਹੋਰ ਇਹ ਵੀ ਅਪੀਲ ਕਰਨਾ ਚਾਹਾਂਗੀ ਕਿ ਜਿਹੜੇ ਵੀ ਬੰਦੇ ਡਰੱਗ ਪੈਡਲਿੰਗ 'ਚ ਅਰੈਸਟ ਹੁੰਦੇ ਆ ਤੇ ਉਹਨਾਂ ਦੀ ਜ਼ਮਾਨਤਾਂ ਦੇਣ ਨਾ ਆਉਣ। This is the cooperation which we expect from people, ਕਿ ਸਾਰਿਆਂ ਨੂੰ ਪਤਾ ਹੈ ਕਿ ਇਹ ਮਾੜਾ ਬੰਦਾ ਹੈ, ਉਹਦੀ ਜ਼ਮਾਨਤੀ ਨਾ ਬਣੋ, ਆਪਣਾ ਜਿਹੜਾ ਹੈਗਾ ਸਹਿਯੋਗ ਸਾਨੂੰ ਦਿਓ ਤਾਂ ਕਿ ਇਹ ਬੰਦੇ ਅ, ਜੋ ਹੈ ਜੇਲ੍ਹ ਤੋਂ ਬਾਹਰ ਹੀ ਨਾ ਆਉਣ। ਇਹ ਤੁਸੀਂ ਇੱਕ ਇੱਕ ਦੋ ਤੇ ਕਾਲ ਕਰ ਸਕਦੇ ਹੋ, ਇੱਕ ਅੱਠ ਇੱਕ ਤੇ ਕਰ ਸਕਦੇ ਹੋ ਜਾਂ ਇਸ ਨੰਬਰ ਤੇ ਸਾਨੂੰ ਕਾਲ ਕਰ ਸਕਦੇ ਹੋ। ਅੱਜਕੱਲ ਸਾਰੇ ਬੱਚਿਆਂ ਨੂੰ ਈਮੇਲ ਵੀ ਕਰਨਾ ਆਉਂਦਾ ਹੈ, ਤਾਂ ਉੱਥੇ ਸਾਡੀ ਈਮੇਲ ਆਈਡੀ ਵੀ ਲਿਖੀ ਹੋਈ ਹੈ। So this is Mission Nishchay and I would seek active cooperation of my media colleagues as well, कि जिस ईमानदारी और मेहनत के साथ हम काम कर रहे हैं, वो आगे लोगों तक पहुंचे।